ਹਾਂਜੀ ਦੋਸਤੋ, ਮੇਰਾ ਨਾਮ ਹੈ ਜੀ Fateh ਸੁਨਾਮੀ ਤੇ ਮੇਰਾ ਕੰਮ ਹੈ ਪੁਰਾਣੇ ਘਰਾਂ ਨੂੰ ਨਵਾਂ ਬਣਾਉਣਾ। ਰੱਬ ਨੇ ਮੇਰੇ ਹੱਥਾਂ ਦੇ ਵਿੱਚ ਵਿਸ਼ਵਕਰਮਾ ਬਿਠਾ ਦਿੱਤਾ ਤੇ ਪੈਰਾਂ ਦੇ ਵਿੱਚ ਚੱਕਰ, ਤੇ ਇਸ ਚੱਕਰ ਦੇ ਚੱਕਰ ਦੇ ਵਿੱਚ ਮੈਨੂੰ ਪਟਿਆਲੇ ਦੇ ਵਿੱਚ ਤੀਜੀ ਮੰਜ਼ਿਲ ਦੇ ਉੱਪਰ ਇੱਕ ਐਕਟੀਵਿਟੀ ਸ਼ੈੱਡ ਰੂਮ ਤਿਆਰ ਕਰਨ ਦਾ ਮੌਕਾ ਮਿਲਿਆ। ਤੇ ਇਹ ਕੰਮ ਮੈਂ ਆਪਣੇ ਸ਼ਾਰਪ ਸ਼ੂਟਰ, ਮਤਲਬ ਸ਼ਾਰਪ ਵੈਲਡਰ ਸੋਨੀ ਖਾਨ ਮਿਸਤਰੀ ਨੂੰ ਦਿੱਤਾ। ਸੋਨੀ ਖਾਨ ਮਿਸਤਰੀ ਮਾੜਾ ਮੋਟਾ ਮਿਸਤਰੀ ਨਹੀਂ, ਇਹਨੇ ਦੁਬਈ ਦੇ ਵਿੱਚ, ਕੋਲੰਬੀਆ ਦੇ ਵਿੱਚ ਤੇ ਪਤਾ ਨਹੀਂ ਕਿੰਨੇ ਛੋਟੇ-ਮੋਟੇ ਦੇਸ਼ਾਂ ਦੇ ਵਿੱਚ ਇਹ ਸ਼ੈੱਡ ਬਣਾ ਕੇ ਆਉਂਦਾ ਰਿਹਾ ਤੇ ਅੱਜ ਕੱਲ੍ਹ ਆਪਣੀ ਘਰਵਾਲੀ ਦੇ ਨਾਲ ਸ਼ੈੱਡ ਬਣਾਉਂਦਾ ਹੈ ਮੇਰੀ ਨਿਗਰਾਨੀ ਦੇ ਵਿੱਚ। ਤੇ ਸੋਨੀ ਮਿਸਤਰੀ ਨੇ ਸ਼ੈੱਡ ਦਿਨਾਂ ਦੇ ਵਿੱਚ ਹੀ ਤਿਆਰ ਕਰਤਾ, ਮਤਲਬ 30 ਕੁ ਦਿਨਾਂ ਦੇ ਵਿੱਚ। ਸ਼ੈੱਡ ਪਾਉਣਾ ਮਾੜੀ ਮੋਟੀ ਗੱਲ ਨਹੀਂ ਛੋੜੂ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਪੰਜਾਬ ਦੇ ਵਿੱਚ ਹੜ੍ਹ ਆ ਗਏ ਸੀਗੇ ਤੇ ਉਦੋਂ ਖਬਰਾਂ ਆਉਂਦੀਆਂ ਸੀ ਇਹੋ ਜਿਹੀਆਂ।
पंजाब में लगातार बारिश से हालात किस तरीके से बद से बदतर होते जा रहे हैं।
ਤੇ ਹੁਣ ਤੀਜੀ ਮੰਜ਼ਿਲ ਦੇ ਉੱਪਰ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਸ਼ੈੱਡ ਦੀ ਗਰਮੀ ਰੋਕਣ ਦੇ ਲਈ ਅਸੀਂ ਸੀਲਿੰਗ ਦੇ ਵਿੱਚ ਵੀ ਜਿਪਸਮ ਲਗਾਇਆ ਤੇ ਬੋਥ ਸਾਈਡ ਕੰਧਾਂ ਦੇ ਵਿੱਚ ਵੀ ਅਸੀਂ ਜਿਪਸਮ ਲਗਾਇਆ ਤੇ ਜਿਪਸਮ ਨੂੰ ਵਾਟਰਪਰੂਫ ਕਰਨ ਦੇ ਲਈ ਮੋਟਾ ਸਿੰਥੈਟਿਕ ਵਾਲਪੇਪਰ ਲਗਾਇਆ। ਔਖੇ ਸੌਖੇ ਹੋ ਕੇ ਜੀ ਅਸੀਂ ਗਰਮੀ ਨੂੰ ਤਾਂ ਰੋਕ ਲਿਆ, ਪਰ ਮੀਂਹ ਨੂੰ ਕੌਣ ਰੋਕੇ ਜੀ। ਮੀਂਹ ਤਾਂ ਸਿਰ 'ਤੇ ਚੜ੍ਹ ਕੇ ਆ ਜਾਂਦਾ ਸੀ ਸਾਡੇ 2 ਘੰਟਿਆਂ ਬਾਅਦ ਹੀ। ਪਰ ਮਿਸਤਰੀਆਂ ਦੇ ਮੁੰਡਿਆਂ ਨੂੰ ਰੋਕ ਸਕੇ ਨਾ।
ਨੂੰ ਰੋਕ ਸਕੇ ਨਾ ਟਰੰਪ ਬਿੱਲੋ, ਦੁੱਕੀ ਤਿੱਕੀ ਸ਼ਿੱਕੀ ਦੀ ਤਾਂ ਗੱਲ ਛੱਡ ਦੇ। ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਬਿੱਲੋ, ਦੁੱਕੀ ਤਿੱਕੀ ਸ਼ਿੱਕੀ ਦੀ ਤਾਂ ਗੱਲ ਛੱਡ ਦੇ।
ਤੇ ਜਿਵੇਂ ਜੀ ਅੱਜ ਟਰੰਪ ਨਹੀਂ ਰੁਕਦਾ ਪਿਆ, ਉਦੋਂ ਮੀਂਹ ਨਹੀਂ ਸੀ ਰੁਕਦਾ ਪਿਆ। ਅਸੀਂ ਕਿਹਾ ਜੇ ਮੀਂਹ ਨਹੀਂ ਰੁਕਦਾ ਪਿਆ, ਫਿਰ ਅਸੀਂ ਕਿਉਂ ਰੁਕੀਏ? ਅਸੀਂ ਵੀ ਲੱਗੇ ਰਹੇ ਆਪਣੇ ਕੰਮਾਂ ਦੇ ਵਿੱਚ। ਤੇ ਉਸ ਸਮੇਂ ਕਈ ਸਿਆਣੇ ਬੰਦਿਆਂ ਨੇ ਆ ਕੇ ਮੈਨੂੰ ਸਲਾਹਾਂ ਦਿੱਤੀਆਂ। ਕਈਆਂ ਨੇ ਕਿਹਾ ਇਹਨੇ ਇੱਕ ਹਨੇਰੀ ਦੇ ਵਿੱਚ ਹੀ ਉੱਡ ਜਾਣਾ, ਕਈਆਂ ਨੇ ਕਿਹਾ ਇਹਨੇ ਇੱਕ ਜ਼ੋਰ ਦਾ ਮੀਂਹ ਆਉਣਾ, ਇਹਨੇ ਸਾਰੇ ਨੇ ਢਹਿ ਜਾਣਾ। ਪਰ ਮਾਲਕ ਦੀ ਮਿਹਰ, ਰੱਬ ਦੀ ਕਿਰਪਾ, ਸਮੇਂ ਨੇ ਲੋਕਾਂ ਦੇ ਮੂੰਹ ਆਪੇ ਬੰਦ ਕਰਾ ਦਿੱਤੇ। 30 ਸਾਲ ਦੀ ਉਮਰ ਦੇ ਵਿੱਚ ਜੀ ਮੈਂ ਇੱਕ ਗੱਲ ਸਿੱਖੀ ਹੈ, ਜੋ ਤੁਸੀਂ ਇੱਕ ਵਾਰ ਧਾਰ ਲਿਆ, ਜੋ ਤੁਸੀਂ ਇੱਕ ਵਾਰ ਮਕਸਦ ਬਣਾ ਲਿਆ, ਜੋ ਤੁਸੀਂ ਇੱਕ ਵਾਰ ਸੋਚ ਲਿਆ, ਤੁਸੀਂ ਫਿਰ ਉਹੀ ਕਰਨਾ। ਚਾਹੇ ਤੁਸੀਂ ਸੁੱਤੇ ਹੋ, ਚਾਹੇ ਤੁਸੀਂ ਜਾਗਦੇ ਹੋ, ਚਾਹੇ ਤੁਸੀਂ ਬੈਠੇ ਹੋ, ਸਿਰਫ ਤੁਸੀਂ ਆਪਣੇ ਕੰਮ ਬਾਰੇ ਸੋਚਣਾ, ਤੁਸੀਂ ਆਪਣੇ ਮਕਸਦ ਬਾਰੇ ਸੋਚਣਾ। ਤੇ ਮੇਰਾ ਮਕਸਦ ਹੈ ਜੀ ਤੁਹਾਡੇ ਘਰਾਂ ਨੂੰ ਸੋਹਣਾ ਬਣਾਉਣਾ। ਇਸੇ ਨਾਲ ਹੀ ਹੈ ਜੀ ਅਲਵਿਦਾ। ਮਿਲਦੇ ਹਾਂ ਕਿਸੇ ਨਵੇਂ ਘਰ ਵਿੱਚ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਰੱਬ ਰਾਖਾ।